STAR DAILY PUNJAB NEWS CHANNEL ਉੱਤੇ ਆਪ ਜੀ ਸਭ ਦਾ ਸਵਾਗਤ ਹੈ। ਸੋ ਮੈਂ ਬਟਾਲਾ ਸ਼ਹਿਰ ਤੋਂ ਪੱਤਰਕਾਰ ਕਰਮਜੀਤ ਜੰਬਾ। ਸੋ ਇਸ ਟਾਈਮ ਖਬਰ ਬਟਾਲਾ ਸ਼ਹਿਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਬੱਸ ਲੱਦੀ ਹੋਈ ਸੀ ਇੱਕ ਸਵਾਰੀਆਂ ਦੇ ਨਾਲ, ਜੋ ਕਿ ਇੱਕ ਸੜਕ ਹਾਦਸੇ ਦੇ ਵਿੱਚ ਦੌਰਾਨ ਕਈ ਜਣੇ ਜ਼ਖਮੀ ਹੋ ਜਾਂਦੇ ਨੇ, ਕਈ ਜਣਿਆਂ ਦੀ ਡੈਥ ਵੀ ਹੋ ਜਾਂਦੀ ਹੈ। ਸੋ ਜੋ ਪੂਰੀ ਬੱਸ ਲੱਦੀ ਹੋਈ ਸੀ, ਉਹ ਜੋ ਮਰੀਜ਼ ਸਨ ਬਟਾਲਾ ਦੇ ਸਿਵਲ ਹਸਪੀਟਲ, ਮਾਤਾ ਸੁਲੱਖਣੀ ਹਸਪੀਟਲ ਵਿਖੇ ਪਹੁੰਚਾਏ ਗਏ ਸਨ। ਸੋ ਇੱਥੇ ਇਲਾਜ ਲਈ ਪਹੁੰਚੇ ਹਨ। ਤੋਂ ਵਾਰਡ ਦੇ ਅੰਦਰ ਜਾਂਦੇ ਹਾਂ, ਦਿਖਾਉਂਦੇ ਇਸ ਦੀਆਂ ਤੁਹਾਨੂੰ ਕੋਈ ਲਾਈਵ ਤਸਵੀਰਾਂ। ਸੋ ਕਿ ਕੈਮਰਾਮੈਨ ਨੂੰ ਮੈਂ ਜ਼ਰੂਰ ਕਹਾਂਗਾ ਕਿ ਅੰਦਰ ਦਾ ਜੋ ਮਾਹੌਲ ਹੈ ਵਾਰਡ ਦਾ, ਉਹ ਤੁਹਾਨੂੰ ਜ਼ਰੂਰ ਦਿਖਾਇਆ ਜਾਵੇ। ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪੇਸ਼ੈਂਟਾਂ ਦੇ ਇਲਾਜ ਕੀਤੇ ਜਾ ਰਹੇ ਹਨ। ਕੈਮਰਾਮੈਨ ਨੂੰ ਜ਼ਰੂਰ ਕਹਾਂਗਾ ਇਸ ਦੀ ਕੋਈ ਤਸਵੀਰਾਂ ਦਿਖਾਉਣ ਤੇ ਸਾਡੇ ਨਾਲ ਡਾਕਟਰਾਂ ਦੀ ਟੀਮ ਵੀ ਮੌਜੂਦ ਆ। ਸੋ ਉਹਨਾਂ ਨਾਲ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਸੜਕ ਹਾਦਸੇ ਦੇ ਵਿੱਚ ਕਿੰਨੇ ਜਣੇ ਜ਼ਖਮੀ ਹਨ ਅਤੇ ਕਿੰਨੇ ਜਣਿਆਂ ਦੀ ਡੈਥ ਹੋ ਗਈ ਹੈ। ਕੈਮਰਾ ਪਰਸਨ ਨੂੰ ਮੈਂ ਜ਼ਰੂਰ ਕਹਾਂਗਾ ਇੱਕ ਵਾਰੀ ਵਾਰਡ ਦੇ ਅੰਦਰ ਦਾ ਪੂਰਾ ਤੁਹਾਨੂੰ ਮਾਹੌਲ ਜੋ ਹੈ ਦਿਖਾਇਆ ਜਾਵੇ। ਸੋ ਕੈਮਰਾਮੈਨ ਨੂੰ ਮੈਂ ਬੇਨਤੀ ਕਰਾਂਗਾ। ਉਹ ਗੱਲਬਾਤ ਕਰ। ਸਰ, ਕੀ ਮਾਮਲਾ ਬਣਿਆ ਸਰ?
ਮਾਮਲਾ ਤਾਂ ਜੋ ਮੈਨੂੰ ਪਤਾ ਲੱਗਾ ਵੀ ਕੋਈ ਬੱਸ ਜਿਹੜੀ ਹੈ ਉੱਧਰੋਂ ਆ ਰਹੀ ਸੀ ਕਾਦੀਆਂ ਰੋਡ ਤੋਂ, ਉਹ ਕਿਸੇ ਇੱਕਦਮ ਜਾਂ ਉਹਦੇ ਕੋਲ ਪਤਾ ਨਹੀਂ ਕੀ ਉਹਦੇ ਕੋਲ ਕੰਟਰੋਲ ਨਹੀਂ ਹੋਈ, ਕੀ ਹੋਇਆ ਉਹਦਾ, ਇੱਕਦਮ ਆ ਕੇ ਕਿਸੇ ਸ਼ੈੱਡ ਦੇ ਵਿੱਚ ਵੱਜੀ ਹੈ, ਉਹਦੇ ਨਾਲ ਐਕਸੀਡੈਂਟ ਹੋ ਕੇ ਕਾਫੀ ਜਿਹੜੇ ਆ ਇੱਕਦਮ ਜਿਹੜੀ ਹੈ ਮਰੀਜ਼ ਜ਼ਖਮੀ ਹੋ ਗਏ। ਜਿਹੜਾ ਮੈਨੂੰ ਜਦੋਂ ਵੀ ਪਤਾ ਲੱਗਾ, ਮੈਂ ਉੱਥੇ ਬੈਠਾ ਸੀ, ਆਪਣੀ ਮੀਟਿੰਗ ਚੱਲ ਰਹੀ ਸੀ, ਜਦੋਂ ਪਤਾ ਲੱਗਾ ਮੈਂ ਉਸੇ ਵੇਲੇ ਜਿਹੜਾ ਆਪਣੇ ਆਫਿਸ 'ਚ ਚੱਲ ਪਿਆ ਵੀ ਸਭ ਤੋਂ ਪਹਿਲਾਂ ਜਿਹੜਾ ਜ਼ਰੂਰੀ ਹੈ ਲੋਕਾਂ ਦੀ ਜਾਨ ਨੂੰ ਜਿਹੜਾ ਦੇਖਣਾ, ਜਾਨ ਮਾਲ ਉਹ ਜ਼ਿਆਦਾ ਜ਼ਰੂਰੀ ਹੈ। ਇਮੀਡੀਏਟਲੀ ਚੱਲਦੇ ਹੀ ਮੈਂ ਰਸਤੇ 'ਚ ਆਉਂਦੇ ਆਉਂਦੇ ਜਿਹੜੀਆਂ ਆਪਣੀ SMO ਸਾਹਿਬ ਨੂੰ, ਜਿੰਨੀ ਟੀਮ ਸੀ, ਜਿੰਨੇ ਵੀ ਆਪਣੇ ਡਿਊਟੀ ਦੇ ਡਾਕਟਰ ਸੀ, ਸਭ ਨੂੰ ਇੰਸਟਰਕਸ਼ਨਸ ਵੀ ਦਿੰਦਾ ਰਿਹਾ ਕਿ ਸਾਰੇ ਮੈਂਬਰ ਉੱਥੇ ਹੋਣੇ ਚਾਹੀਦੇ ਆ, ਕਿਸੇ ਵੀ ਬੰਦੇ ਨੂੰ ਪ੍ਰੋਬਲਮ ਨਹੀਂ ਆਉਣੀ ਚਾਹੀਦੀ, ਕੋਈ ਵੀ ਦਵਾਈ ਤੋਂ ਜਾਂ ਕਿਸੇ ਟਰੀਟਮੈਂਟ ਤੋਂ ਕੋਈ ਵੀ ਰਹਿਣਾ ਨਹੀਂ ਚਾਹੀਦਾ। ਇਹਦੇ ਨਾਲ ਹੀ ਮੈਂ IMA ਜਿਹੜਾ ਆਪਣੇ ਬਟਾਲੇ ਵਾਲੇ ਪ੍ਰੈਜ਼ੀਡੈਂਟ ਹੈ ਭਾਗੋ ਵਾਲੇ ਜੀ, ਇਹਨਾਂ ਨੂੰ ਵੀ ਗੱਲ ਕੀਤੀ ਕਿ ਤੁਸੀਂ ਵੀ ਇਮੀਡੀਏਟਲੀ ਪਹੁੰਚੋ ਤਾਂ ਕਿ ਸਾਨੂੰ ਮਤਲਬ ਇੱਥੇ ਕਿਸੇ ਕਿਸਮ ਦੀ ਕਿਸੇ ਨੂੰ ਪ੍ਰੋਬਲਮ ਨਾ ਆਵੇ। ਔਰ ਇਮੀਡੀਏਟਲੀ ਸਾਰੇ ਪਹੁੰਚ ਵੀ ਗਏ। ਡਾਕਟਰ ਹਰਪਾਲ ਸਾਡੇ ਐਨਸਥੀਸੀਆ ਵਾਲੇ ਆ, ਉਹ ਫਟਾਫਟ ਆ ਗਏ। ਉਹਨਾਂ ਨੇ ਵੀ ਕੋਈ ਵੀ ਕਿਸੇ ਨੂੰ ਕੋਈ ਐਮਰਜੈਂਸੀ ਜ਼ਰੂਰਤ ਪੈ ਜਾਵੇ ਤਾਂ ਸੇਵਾਵਾਂ ਦੇਣ ਲਈ ਤਿਆਰ ਹੈ। ਬਲੱਡ ਬੈਂਕ ਅਸੀਂ ਤਿਆਰ ਰੱਖਿਆ, ਸਾਰੇ ਬਲੱਡ ਦੀ ਕੋਈ ਇਹੋ ਜਿਹੀ ਸਮੱਸਿਆ ਨਹੀਂ ਹੈ।
ਐਂਬੂਲੈਂਸ ਤਿਆਰ ਰੱਖੀਆਂ, ਰਾਊਂਡ ਦਾ ਕਲੌਕ ਤਿਆਰ ਰੱਖੀਆਂ ਕਿ ਜੇ ਇੱਕ ਐਂਬੂਲੈਂਸ ਤੇ ਇੱਕ ਮਰੀਜ਼ ਜਾਂਦਾ ਤਾਂ ਦੋ ਖੜੀਆਂ ਰਹਿਣ, ਜੇ ਰੱਬ ਨਾ ਕਰੇ ਕਿਸੇ ਨੂੰ ਜ਼ਰੂਰਤ ਪੈ ਜੇ। ਤੇ ਇਸ ਕਰਕੇ ਸਾਰੀਆਂ ਜਿਹੜੀਆਂ ਵੀ ਜਿਹੜਾ ਸਾਡੇ ਕੰਮ ਸੀ ਹੈਲਥ ਵੱਲੋਂ, ਅਸੀਂ ਆਪਣੇ ਪੂਰੇ ਕਰਕੇ ਰੱਖੇ। ਕੋਈ ਗੁੰਜਾਇਸ਼ ਜਾਨੀ ਤਿੰਨ ਮੈਂਬਰਾਂ ਦੇ ਕਹਿ ਰਹੇ ਵੀ ਡੈਥ ਹੋਈ ਹੈ।
ਸਰ, ਕੋਈ ਜਾਨੀ ਨੁਕਸਾਨ ਵੀ ਹੋਇਆ?
ਇਸ ਵੇਲੇ ਤਿੰਨ ਮੈਂਬਰ ਜਿਹੜੇ ਆ, ਉਹਦੀ ਡੈਥ ਹੋ ਚੁੱਕੀ ਹੈ।
ਸਰ, ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦਾ ਹੁਣ ਤੱਕ ਕੁਝ ਪਤਾ ਲੱਗਾ?
ਨਹੀਂ, ਜਿਨ੍ਹਾਂ ਦੀ ਡੈਥ ਹੋ ਗਈ ਹੈ, ਦੇਖੋ ਸਾਡਾ ਜਿਹੜਾ ਆਪਣਾ ਜਿਹੜਾ ਹੈਲਥ ਵੱਲੋਂ ਜਿਹੜਾ ਹੈਗਾ ਪਾਰਟ ਜਿਹੜਾ ਸਾਡਾ ਤੇ ਟਰੀਟਮੈਂਟ ਪਾਰਟ ਜਿਹੜਾ ਜ਼ਿਆਦਾ ਵਾ, ਬਾਕੀ ਉਹਨਾਂ ਦੀ ਸ਼ਨਾਖਤ ਜਾਂ ਦੂਸਰੀ ਹੈ, ਕੁਝ ਪਤਾ ਲੱਗ ਜਾਂਦਾ। ਕਈਆਂ ਦੇ ਮੈਂਬਰ ਸ਼ਾਇਦ ਇੱਕ ਦਾ ਪਤਾ ਲੱਗਿਆ, ਦੋ ਮੈਂਬਰਾਂ ਦਾ ਹਾਲੇ ਵੀ ਪਤਾ ਨਹੀਂ ਲੱਗਾ। ਪਰ ਬਾਕੀ ਜਿਹੜਾ ਪੁਲਿਸ ਡਿਪਾਰਟਮੈਂਟ ਹੈ, ਐਡਮਿਨਿਸਟ੍ਰੇਸ਼ਨ, ਉਹ ਆਪਣੇ ਲੈਵਲ ਦੇ ਉੱਤੇ ਉਹ ਵੀ ਉਹਨਾਂ ਦੀ ਸ਼ਨਾਖਤ ਕਰ ਰਹੀ ਹੈ, ਉਹਨਾਂ ਨੂੰ ਮੈਸੇਜ ਜਿਹੜੇ ਕਨਵੇ ਕਰ ਰਹੀ ਹੈ ਜਿੱਥੇ ਵੀ।
ਤੇ ਸਰ, ਇਹ ਕਿੰਨੇ ਕੁ ਜਾਣੇ ਜ਼ਖਮੀ ਆ ਇਸ ਟਾਈਮ?
ਇਸ ਵੇਲੇ ਮੈਂ ਦੇਖ ਰਿਹਾ ਵੀ ਕੋਈ 5 ਜਾਂ 6 ਦੇ ਕਰੀਬ ਹੈਗੇ ਆ ਤੇ ਉਹਨਾਂ ਸਾਰਿਆਂ ਦਾ ਹੀ ਆਪਣੇ ਤੁਸੀਂ ਦੇਖ ਰਹੇ ਹੋ ਟਰੀਟਮੈਂਟ ਜਿਹੜੀ ਉਹ ਚੱਲ ਰਹੀ ਹੈ।
ਤੇ ਸਰ, ਕਿੰਨੇ ਕੁ ਜਣਿਆਂ ਨੂੰ ਰੈਫਰ ਕੀਤਾ ਗਿਆ?
ਸੱਤ ਬੰਦਿਆਂ ਨੂੰ ਰੈਫਰ ਕੀਤਾ ਗਿਆ, ਜਿਹੜੇ ਮਤਲਬ ਥੋੜ੍ਹੇ ਸੀਰੀਅਸ ਲੱਗ ਰਹੇ ਸੀ, ਤਾਂ ਕਿ ਉਹਨਾਂ ਨੂੰ ਕੋਈ ਇਹੋ ਜਿਹੀ ਪ੍ਰੋਬਲਮ ਨਾ ਆਏ। ਇਹਦੇ ਨਾਲ ਹੀ ਅੰਮ੍ਰਿਤਸਰ ਸਾਹਿਬ ਮੈਡੀਕਲ ਕਾਲਜ 'ਚ ਵੀ ਇਹ ਗੱਲ ਕਰ ਲਈ ਹੈ ਕਿ ਤਾਂ ਕਿ ਮਤਲਬ ਵੀ ਉੱਥੇ ਵੀ ਜਾ ਕੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਸਮੱਸਿਆ ਨਾ ਆਵੇ ਔਰ ਇਮੀਡੀਏਟਲੀ ਉਹਨਾਂ ਦਾ ਜਿਹੜਾ ਕੇਅਰ ਜਿਹੜੀ ਉਹ ਸਟਾਰਟ ਹੋ ਜਾਵੇ।
ਸੋ ਸਾਡੇ ਨਾਲ ਭਾਜਪਾ ਪਾਰਟੀ ਦੇ ਹੀਰਾ ਵਾਲੇ ਜੀ ਮੌਜੂਦ ਹਨ, ਉਹਨਾਂ ਨਾਲ ਜ਼ਰੂਰ ਗੱਲਬਾਤ ਕਰਨਗੇ। ਇੱਕ ਮੌਕੇ ਤੇ ਪੁੱਜੇ ਹਨ। ਤੇ ਸਰ, ਮੌਕੇ ਤੇ ਪੁੱਜ ਕੇ ਤੁਸੀਂ ਉਹ ਵਾਕਿਆ ਦੇਖ ਰਹੇ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬੁਰਾ ਹਾਲ ਆ, ਜਿਹੜੇ ਇੰਜਰਡ ਨੇ, ਜ਼ਿਆਦਾ ਸੱਟਾਂ ਲੱਗੀਆਂ ਵਾ ਔਰ ਡੈਥ ਕੇਸ ਵੀ ਹੋ ਗਏ ਆ ਔਰ ਬਹੁਤ ਮੰਦਭਾਗੀ ਘਟਨਾ ਵਾਪਰੀ ਆ। ਪਰਮਾਤਮਾ ਸਾਰਿਆਂ ਨੂੰ ਤਾਕਤ ਦੇਵੇ। ਐਡਮਿਨਿਸਟ੍ਰੇਸ਼ਨ ਲੱਗੀ ਆ ਸਾਰੀ, ਡਾਕਟਰ ਸਾਹਿਬ ਸਾਰੇ ਲੱਗੇ ਆ, ਟਰੀਟਮੈਂਟ ਅੱਛੀ ਮਿਲ ਰਹੀ ਆ ਸਾਰਿਆਂ ਨੂੰ, ਫਸਟ ਏਡ ਮਿਲੀ ਆ। ਕੁਝ ਲੋਕਾਂ ਨੂੰ ਅੰਮ੍ਰਿਤਸਰ ਵੀ ਭੇਜਤਾ ਵਾ ਤੇ ਜਿਨ੍ਹਾਂ ਦੀ ਡੈਥ ਹੋ ਗਈ ਆ।
ਸਰ, ਦੇਖੋ ਜਿਸ ਤਰ੍ਹਾਂ ਕਨੇ ਮਰੀਜ਼ ਆਪਣੇ ਮੰਜੇ ਤੇ ਪਏ ਹੋਏ ਆ, ਕਈਆਂ ਨੂੰ ਕੰਨੇ ਦਵਾਈ ਦੀ ਲੋੜ, ਕਈਆਂ ਨੂੰ ਹਰ ਕੋਈ ਚੀਜ਼ ਦੀ ਹੈਲਪ ਦੀ ਲੋੜ ਪਏਗੀ, ਕਿ ਤੁਹਾਡੇ ਵੱਲੋਂ ਕੋਈ?
24 ਆਵਰ ਹਾਜ਼ਰ ਹਾਂ, ਮੈਂ ਤਾਂ ਸਾਰਿਆਂ ਵਾਸਤੇ ਖੜ੍ਹਾ ਵਾਂ। ਮੈਂ ਕਿਹਾ ਵੀ ਜੇ ਕਿਸੇ ਵੀ ਚੀਜ਼ ਦੀ ਸਮੱਸਿਆ ਆਉਂਦੀ, ਅਸੀਂ ਹਾਜ਼ਰ ਹਾਂ, ਪਾਰਟੀ ਵੱਲੋਂ ਹਾਜ਼ਰ ਹਾਂ।
ਮੈਂ ਪੁੱਜੇ ਹਾਂ ਜਿੱਥੇ ਕਿ ਹਾਦਸਾ ਹੁੰਦਾ ਹੈ। ਸੋ ਸ਼ਾਹਬਾਦ ਦੇ ਮੋੜ ਦੇ ਉੱਤੇ ਇਹ ਹਾਦਸਾ ਹੁੰਦਾ। ਸੋ ਜੋ ਬੱਸ ਹੈ ਬਟਾਲਾ ਤੋਂ ਰਵਾਨਾ ਹੋਈ। ਸੋ ਸਾਡੇ ਨਾਲ ਰਾਹਗੀਰ ਵੀ ਮੌਜੂਦ ਹਨ, ਸੋ ਉਹਨਾਂ ਨਾਲ ਜ਼ਰੂਰ ਗੱਲਬਾਤ ਕਰਾਂਗੇ। ਸਰ, ਇਹ ਕੀ ਹਾਦਸਾ ਵਾਪਰਿਆ ਸਰ?
ਇਹ ਬੇਟਾ ਬੱਸ ਆ ਰਹੀ ਸੀ ਬਟਾਲੇ ਤੋਂ ਚੰਡੀਗੜ੍ਹ ਜਾਣ ਵਾਸਤੇ ਮੋਹਾਲੀ, ਤੇ ਸ਼ਾਹਬਾਦ ਦਾ ਮੋੜ ਹੈ, ਉਹ ਪਿੱਛੋਂ ਇੱਕ ਮੋਪੜ ਆਈ ਹੈ, ਉਹਨੂੰ ਬਚਾਉਂਦਿਆਂ ਬਚਾਉਂਦਿਆਂ ਜਿਹੜਾ ਹਾਦਸਾ ਹੋ ਗਿਆ ਇਹ ਸ਼ਾਹਬਾਦ ਵਾਲੀ।
ਹਾਦਸੇ ਬਾਰੇ ਦੱਸੋ।
ਹਾਦਸਾ ਬੇਟਾ ਮੈਂ ਦੱਸਿਆ ਵੀ ਬਟਾਲੇ ਤੋਂ ਆ ਰਹੀ ਸੀ ਬੱਸ, ਇਹ ਮੋਹਾਲੀ ਜਾ ਰਹੀ ਸੀ ਤੇ ਰਾਹ ਹੈਗਾ ਸ਼ਾਹਬਾਦ ਦਾ ਮੋੜ ਏ, ਅੱਗੇ ਇੱਕ ਮੋਪੜ ਆਈ, ਉਹ ਮੋਪੜ ਨੂੰ ਬਚਾਉਂਦਿਆਂ ਬਚਾਉਂਦਿਆਂ ਹੀ ਜਿਹੜਾ ਹਾਦਸਾ ਹੋ ਗਿਆ, ਜਿਹਦੇ ਨਾਲ ਮਤਲਬ ਬੱਸ ਵੀ ਕਾਫੀ ਡੈਮੇਜ ਹੋਈ ਹੈ, ਸਵਾਰੀਆਂ ਵੀ ਜਿਹੜੀਆਂ ਨੇ ਕਾਫੀ ਮੌਕੇ 'ਤੇ ਇਹਨਾਂ ਦੀ ਮੌਤ ਹੋ ਗਈ ਹੈ ਬਹੁਤ ਜ਼ਿਆਦਾ।
ਕਿੰਨੇ ਕੁ ਜਣੇ ਦੀ ਮੌਤ ਹੋ ਗਈ ਹੈ?
ਅੰਦਾਜ਼ੇ ਦੇ ਨਾਲ ਤਾਂ ਬੇਟਾ ਹੁਣ ਅਸੀਂ ਕੋਈ ਦੱਸ ਨਹੀਂ ਸਕਦੇ।
ਹਾਂਜੀ।
ਚਾਰ ਜਣਿਆਂ ਦੀ ਮੌਤ ਹੋ ਗਈ ਆ ਤੇ ਚਾਰ ਜ਼ਿਆਦਾ ਸੀਰੀਅਸ ਨੇ ਜਿਹੜੇ ਅੰਮ੍ਰਿਤਸਰ ਭੇਜਤੇ ਆ। ਬਾਕੀ ਉਹਨਾਂ ਨੂੰ ਸੱਟਾਂ ਲੱਗੀਆਂ ਕਾਫੀ। ਤੇ ਮੋਪੜ ਇੱਧਰੋਂ ਆ ਰਹੀ ਸੀ, ਉਹਨੇ ਬਿਨਾਂ ਸਿਗਨਲ ਦਿੱਤੇ ਇੱਧਰ ਮੋੜ ਦਿੱਤਾ। ਹੁਣ ਪੰਜਾਬ ਦੇ ਹਾਲਾਤ ਇਹੋ ਜਿਹੇ ਹੋ ਗਏ ਕਿ ਜੇ ਕਿਸੇ ਦਾ ਇੰਡੀਕੇਟਰ ਲੱਗਾ ਤਾਂ ਉਹ ਬੰਦ ਨਹੀਂ ਹੁੰਦਾ, ਚੱਲਦਾ ਰਹਿੰਦਾ ਘਰ ਤੱਕ। ਤੇ ਸੜਕ ਤੇ ਜਿਹੜਾ ਬੰਦਾ ਚੜ੍ਹਦਾ, ਸੱਜੇ ਕਦੀ ਵੀ ਨਹੀਂ ਵੇਂਹਦਾ ਵੀ ਉੱਧਰ ਗੱਡੀ ਆ ਰਹੀ ਕਿ ਨਹੀਂ ਆ ਰਹੀ।
ਡਰਾਈਵਰੀ ਤੇ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਆ ਆਪਣੀ ਪੂਰੀ ਜ਼ਿੰਮੇਵਾਰੀ ਨਾਲ ਕਰਨੀ ਹੁੰਦੀ, ਪਰ ਅੱਜ ਕੱਲ੍ਹ ਲੋਕੀ
ਡਰਾਈਵਰੀ ਕਿੱਥੇ ਪੰਜਾਬ ਵਿੱਚ? ਤੁਸੀਂ ਅੱਜ ਚੈੱਕ ਕਰਾ ਲਓ, 90% ਬੰਦਿਆਂ ਨੂੰ ਡਰਾਈਵਿੰਗ ਲਾਇਸੈਂਸ ਨਹੀਂ ਹੈਗੇ। ਜਿੰਨਾ ਕੋਲ ਹੈਗੇ ਉਹਨਾਂ ਨੂੰ ਡਰਾਈਵਿੰਗ ਦੇ ਰੂਲ ਦਾ ਨਹੀਂ ਪਤਾ ਹੈਗਾ।
ਵੀ ਕਿਸ ਤਰ੍ਹਾਂ ਗੱਡੀ ਚਲਾਉਣੀ ਆ। ਜੇ ਕਿਸੇ ਨੇ ਇੱਥੋਂ 1 ਕਿਲੋਮੀਟਰ ਐ ਪਾਸੇ ਮੁੜਨਾ ਨਾ ਖੱਬੇ ਪਾਸੇ, ਉਹ ਇੱਥੋਂ ਖੱਬੇ ਪਾਸੇ ਲਈ ਜਾਊਗਾ, ਉਹਨੇ ਆਪਣੇ ਹੱਥ ਨਹੀਂ ਲੈ ਕੇ ਜਾਣਾ, ਉਹਨੇ ਆਪਣੇ ਪਾਸੇ ਨਹੀਂ ਲੈ ਕੇ ਜਾਣਾ ਕਿ ਮੈਂ ਇੱਧਰ ਜਾਣਾ, ਰੋਂਗ ਸਾਈਡ ਹੀ ਲਈ ਜਾਣਾ 1 ਕਿਲੋਮੀਟਰ ਤੱਕ। ਤੇ ਪੰਜਾਬ 'ਚ ਤਾਂ ਕੁਛ ਰਹਿ ਨਹੀਂ ਗਿਆ ਇਹਦੇ ਬਾਰੇ, ਨਾ ਟ੍ਰੈਫਿਕ ਪੁਲਿਸ ਕੋਈ ਦੇਖ ਰਹੀ, ਨਾ ਪ੍ਰਸ਼ਾਸਨ ਵੇਖ ਰਿਹਾ, ਨਾ ਸਮਾਜ ਵੇਖ ਰਿਹਾ।
ਇਸ ਦੇ ਵਿੱਚ ਫਿਰ ਕਿਹਦੀ ਨਾਕਾਮੀ ਸਮਝਦੇ ਜੀ?
ਜੇ ਕਿਸੇ ਨੂੰ ਸਮਝਾਉਂਦੇ ਆ, ਜੇ ਕਿਸੇ ਨੂੰ ਕਹਿੰਦੇ ਭਾਈ ਤੂੰ ਰੋਂਗ ਸਾਈਡ ਆ, ਤੇ ਉਹ ਗਾੜੀਓਂ ਗਲ ਨੂੰ ਪੈਂਦਾ ਹੱਥ ਪਾਉਣ ਨੂੰ। ਇੱਥੇ ਤਾਂ ਨਿਯਮ ਹੀ ਇਹੋ ਜਿਹਾ ਹੋ ਗਿਆ।
ਪੁਲਿਸ ਵਾਲੇ ਪੈਸੇ ਲੈ ਲੈਂਦੇ ਆ।
ਕੋਈ ਪੁਲਿਸ ਵਾਲੇ ਪੈਸੇ ਲੈਣ ਨਾ ਲੈਣ, ਉਹ ਸਾਨੂੰ ਉਹਦੇ ਨਾਲ ਮਤਲਬ ਨਹੀਂਗਾ। ਮਤਲਬ ਪ੍ਰਸ਼ਾਸਨ ਬੋਲ ਕੇ ਕੁਛ ਨਹੀਂ ਰਹਿ ਗਿਆ, ਕੰਟਰੋਲ ਕਿਸੇ ਦਾ ਨਹੀਂ ਹੈਗਾ। ਮੈਂ ਟ੍ਰੈਫਿਕ ਪੁਲਿਸ ਦੇ ਇੰਸਪੈਕਟਰਾਂ ਨਾਲ ਗੱਲ ਕਰ ਚੁੱਕਿਆ ਵਾਂ ਭਈ ਆਹ ਜਿਹੜੇ 5-5 ਸਾਲ ਦੇ ਬੱਚੇ, 10-10 ਸਾਲ ਦੇ ਬੱਚੇ ਸਕੂਟਰ ਚਲਾ ਰਹੇ ਨੇ, ਇਹਨਾਂ ਤੇ ਕਿਉਂ ਨਹੀਂ ਤੁਸੀਂ ਰੋਕ ਲਾਉਂਦੇ? ਉਦੋਂ ਬਾਅਦ ਫਿਰ ਵੇਖਿਆ ਨਿਊਜ਼ ਵੀ ਆਈ ਉਸ ਤਰ੍ਹਾਂ। ਪਰ ਇਹ ਅੱਜ ਕੱਲ੍ਹ ਜਿਹੜੇ ਮਾਂ-ਬਾਪ ਨੇ, ਸਭ ਤੋਂ ਵੱਡੇ ਐਕਸੀਡੈਂਟ ਦੇ ਕਾਰਨ ਇਹ ਨੇ, ਜਿਹੜੇ 7, 8, 10 ਸਾਲ ਦੇ ਬੱਚਿਆਂ ਨੂੰ ਸਕੂਟੀਆਂ ਦੇ ਕੇ ਤੋਰ ਦਿੰਦੇ ਨੇ, ਪਿੱਛੇ ਆ ਬਹਿ ਜਾਂਦੇ ਨੇ। ਸਭ ਤੋਂ ਵੱਡਾ ਕਾਰਨ ਉਹਨਾਂ ਨੂੰ ਪਤਾ ਨਹੀਂ ਵੀ ਜੇ ਗਾੜੀ ਕੋਈ ਗੱਡੀ ਆ ਜਾਏ, ਉਹਨਾਂ ਨੂੰ ਪਤਾ ਨਹੀਂ ਵੀ ਅਸੀਂ ਕਰਨਾ ਕੀ ਆ। ਜੇ ਮੌਕੇ ਤੇ ਆਪਣੀ ਗੱਡੀ ਨਹੀਂ ਸੰਭਾਲ ਸਕਣਗੇ, ਇਸੇ ਵਾਸਤੇ ਤਾਂ ਐਕਸੀਡੈਂਟ ਹੋਣ ਡੇ ਨੇ। ਅੱਜ ਜਿੰਨੀਆਂ ਮੌਤਾਂ ਹੁੰਦੀਆਂ, ਜਵਾਨੀ ਦੀਆਂ ਮੌਤਾਂ ਹੋਣ ਡੀਆਂ ਨੇ, ਬੁਢਾਪੇ ਦੀ ਕਿਸੇ ਦੀ ਮੌਤ ਨਹੀਂ ਹੋ ਰਹੀ। ਬੁਢਾਪੇ ਦੀ ਉਹਦੀ ਮੌਤ ਹੋ ਰਹੀ, ਉਹ ਜਵਾਨੀ ਵਾਲਾ ਕਰਵਾਊਗਾ। 17, 18 ਸਾਲ ਦੇ ਬੱਚੇ ਤੋਂ ਥੱਲੇ ਬੱਚੇ, ਤੁਸੀਂ 90% ਬੱਚੇ ਜਿਹੜੇ ਸਕੂਟਰ ਚਲਾ ਰਹੇ ਨੇ, ਉਹ ਕਿਹਦੀ ਗਲਤੀ ਆ? ਪ੍ਰਸ਼ਾਸਨ ਦੀ ਗਲਤੀ ਨਹੀਂ ਹੈਗੀ? ਪ੍ਰਸ਼ਾਸਨ ਨੂੰ ਧਿਆਨ ਨਹੀਂ ਇਹਦੇ ਵੱਲ ਹੈਗਾ? ਜੇ ਪ੍ਰਸ਼ਾਸਨ ਦੀ ਵੀ ਗਲਤੀ ਨਹੀਂ ਹੈਗੀ, ਜੇ ਉਹ ਵਿਚਾਰੇ ਫੜਦੇ ਤਾਂ ਉੱਤੋਂ ਫੋਨ ਆ ਜਾਂਦੇ ਆ, MLA ਦਾ ਫੋਨ ਆ ਗਿਆ ਜਾਂ ਮਿਨਿਸਟਰ ਕੇ ਦਾ ਫੋਨ ਆ ਗਿਆ, ਛੱਡ ਦਿਓ ਸਾਡਾ ਬੱਚਾ। ਆ ਬਟਾਲਾ ਚੁੰਗੀ ਦੇ ਉੱਤੇ ਸਕੋਰਪੀਓ ਨੇ ਮੁੰਡੇ ਇੱਕ ਨੇ ਰੇਹੜੀ ਵਾਲੇ ਨੂੰ ਮਾਰ ਦੇਣ ਲੱਗਿਆ ਬਚਿਆ, ਉਹਦੀ 2 ਘੰਟੇ ਨਹੀਂ ਸਕੋਰਪੀਓ ਨੇ ਰੋਕ ਸਕੇ। ਉਹ ਉਸੇ ਵੇਲੇ ਫੋਨ ਆ ਗਿਆ, ਉਹ ਲੈ ਕੇ 15 ਸਾਲਾਂ ਦਾ ਮੁੰਡਾ ਸਕੋਰਪੀਓ ਲੈ ਕੇ ਫਿਰ ਚਲਾ ਗਿਆ। ਕਾਰਨ ਤੇ ਇਹ ਹੋ ਰਹੇ ਨੇ ਇੱਥੇ। ਅਗਰ ਟ੍ਰੈਫਿਕ ਪੁਲਿਸ ਕੰਟਰੋਲ ਆਪਣਾ ਚੰਗੀ ਤਰ੍ਹਾਂ ਕਰੇ ਤਾਂ ਕੋਈ ਐਕਸੀਡੈਂਟ ਨਹੀਂ ਹੋ ਸਕਦਾ। ਅੱਜ ਮੈਂ ਨਾ ਡਰਾਈਵਿੰਗ ਲਾਇਸੈਂਸ ਚੈੱਕ ਕਰੋ, 90% ਬੰਦਿਆਂ ਕੋਲ ਡਰਾਈਵਿੰਗ ਲਾਇਸੈਂਸ ਹੈ ਨਹੀਂ ਗੇ। ਜਿੰਨਾ ਕੁ ਹੈਗਾ ਉਹਨਾਂ ਨੂੰ ਖੜਾ ਕਰਕੇ ਰੋਡ ਤੇ ਵੇਖੋ ਨਿਯਮ ਕੀ ਨੇ, ਸੱਜੇ ਮੁੜਨ ਲੱਗਿਆ ਕੀ ਨਿਯਮ ਆ, ਖੱਬੇ ਮੁੜਨ ਲੱਗਿਆ ਕੀ ਨਿਯਮ, ਕਿਸੇ ਨੂੰ ਪਤਾ ਨਹੀਂ ਹੈਗਾ। ਚਲਾਈ ਜਾਂਦੇ ਨੇ, ਚਲਾਈ ਜਾਂਦੇ ਬਸ।
ਇਹਦੇ ਵਿੱਚ ਕਿਹਦਾ ਦੀ ਨਾਕਾਮੀ ਸਮਝਦੇ ਜੀ ਫਿਰ?
ਹਾਂਜੀ, ਨਾਕਾਮੀ ਤੇ ਪ੍ਰਸ਼ਾਸਨ ਦੀ ਆ, ਦੂਜੇ ਨੰਬਰ ਤੇ ਮਾਂ ਪਿਓ ਦੀ ਵੀ ਆ ਗਈ, ਸਮਾਜ ਦੀ ਵੀ ਆ ਗਈ ਆ।
ਇਹਦੇ ਵਿੱਚ ਨਾਕਾਮੀ ਕਾਹਦੀ ਸਮਝਦੇ?
ਸਮਾਜ ਕੀ ਕਰੂਗਾ ਜੇ ਸਮਾਜ ਕਿਸੇ ਨੂੰ ਸਮਝਾਉਂਦਾ ਨਾ? ਅੱਜ ਮੇਰੇ ਨਾਲ ਘਟਨਾ ਹੋ ਗਈ ਇੱਕ। ਮੈਂ ਡੇਰੇ ਬਾਬੇ ਨਾਨਕ ਤੋਂ ਰਮਦਾਸ ਜਾ ਰਿਹਾ ਹਾਂ ਕਾਰ ਦੇ ਵਿੱਚ, ਇੱਕ ਸਾਈਡ ਤੋਂ ਪਿੰਡ ਚੋਂ ਟਰਾਲੀ ਉੱਠੀ, ਉਹਨੇ ਸਿੱਧੇ ਸਿੱਧੀ ਲਿਆ ਕੇ ਚੜਾ ਦਿੱਤੀ ਉੱਤੇ। ਜੇ ਮੇਰੇ ਖੱਬੇ ਪਾਸੇ ਕੋਈ ਬੰਦਾ ਹੁੰਦਾ, ਉਹ ਮੇਰੇ ਥੱਲੇ ਆਉਣਾ ਸੀਗਾ। ਮੈਂ ਤੇ ਆਪਣੀ ਗੱਡੀ ਬਚਾ ਲਈ, ਲੇਕਿਨ ਜੇ ਮੇਰੇ ਸਾਈਡ ਤੇ ਹੁੰਦਾ, ਜਿੱਦਾਂ ਇਹਨਾਂ ਨਾਲ ਹੋਇਆ ਵਾ, ਇੱਥੇ ਵੀ ਸਕੂਟੀ ਨੇ ਗਲਤੀ ਕੀਤੀ ਆ, ਉਹਦੇ ਚੱਲਦਿਆਂ ਕਿੰਨੀਆਂ ਜਾਨਾਂ ਚਲੀਆਂ ਗਈਆਂ। ਬੰਦਾ ਇੱਕ ਗਲਤੀ ਕਰਦਾ, ਭੋਗਣੀ ਕਿੰਨਿਆਂ ਨੂੰ ਪੈਣ ਡਈ ਆ। ਆਹੋ, ਇਹ ਤੇ।
ਸੋ ਕੈਮਰਾਮੈਨ ਨੂੰ ਮੈਂ ਜ਼ਰੂਰ ਕਹਾਂਗਾ ਇਸ ਦੀਆਂ ਤੁਹਾਨੂੰ ਕੋਈ ਬੱਸ ਦੀਆਂ ਕੋਈ ਲਾਈਵ ਤਸਵੀਰਾਂ ਦਿਖਾਈ ਜਾਣ, ਜਿੱਥੇ ਕਿ ਬੱਸ ਸਟਾਪ ਦੇ ਵਿੱਚ ਆ ਕੇ ਬੱਸ ਜੋ ਟਕਰਾਉਂਦੀ ਹੈ, ਟਕਰਾਉਣ ਦੇ ਨਾਲ ਚੂਰਾ ਚੂਰ ਹੋ ਜਾਂਦੀ ਹੈ। ਉਸ ਤੋਂ ਬਾਅਦ ਬੱਸ ਸਟਾਪ ਵੀ ਜੋ ਹੈ ਖੰਡਰ ਹੋ ਜਾਂਦਾ ਹੈ, ਖੰਡਰ ਦਾ ਰੂਪ ਧਾਰਨ ਕਰ ਲੈਂਦਾ ਹੈ। ਸੋ ਪਬਲਿਕ ਵੀ ਜਿਹੜੀ ਆ ਸਰਕਾਰ ਅਗਾੜੀ ਗੁਜ਼ਾਰਿਸ਼ ਕਰਦੀ ਆ, ਜੋ ਲਾਇਸੈਂਸ ਬਣਾਏ ਜਾਂਦੇ ਹਨ ਡਰਾਈਵਰੀ, ਉਹ ਪੂਰੀ ਹੀ ਤਹਿ ਦਿਲੀ ਦੇ ਨਾਲ ਬਣਾਏ ਜਾਣ, ਤਾਂ ਕਿ ਹਰ ਇੱਕ ਦੀ ਸੋ ਇੱਧਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪੰਜਾਬ ਪੁਲਿਸ ਵੀ ਜੋ ਆ ਆਪਣਾ ਪੂਰਾ ਸਹਿਯੋਗ ਦੇ ਰਹੀ ਆ। ਸੋ ਬੱਸ ਦੀਆਂ ਮੈਂ ਕੈਮਰਾਮੈਨ ਨੂੰ ਕਹਾਂਗਾ ਪਰਲੇ ਪਾਸਿਓਂ ਜਾ ਕੇ ਇਸ ਦੀਆਂ ਕੋਈ ਜ਼ਰੂਰ ਕੋਈ ਲਾਈਵ ਤਸਵੀਰਾਂ ਤੁਹਾਨੂੰ ਦਿਖਾਈਆਂ ਜਾਣ। ਸੋ ਕਿਤੇ ਨਾ ਕਿਤੇ ਡਰਾਈਵਰੀ ਕਰਨ ਵਾਲਿਆਂ ਦੇ ਵੀ ਅਣਗਹਿਲੀ ਦੇ ਕਾਰਨ ਹਨ ਜੋ ਕਿ ਹਾਦਸੇ ਹੁੰਦੇ ਹਨ। ਸੋ ਕਈਆਂ ਦੀ ਮੌਤ ਵੀ ਹੋ ਜਾਂਦੀ ਆ, ਪਰ ਫਿਰ ਵੀ ਸਰਕਾਰ ਕਿਤੇ ਨਾ ਕਿਤੇ ਜਿਨ੍ਹਾਂ ਨੂੰ ਜਾਂਚ ਨਹੀਂ ਹੁੰਦੀ ਉਹਨਾਂ ਨੂੰ ਵੀ ਲਾਇਸੈਂਸ ਪ੍ਰੋਵਾਈਡ ਕਰ ਦਿੰਦੀ ਆ। ਸੋ ਇੱਥੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਸੋ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ। ਸੋ ਜੁੜੇ ਰਹੋ STAR DAILY PUNJAB NEWS CHANNEL ਦੇ ਨਾਲ। ਮੈਂ ਬਟਾਲਾ ਪੱਤਰਕਾਰ ਕਰਮਜੀਤ ਜੰਬਾ ਤੇ ਮੇਰੇ ਨਾਲ ਨਿਰਮਲ ਸਿੰਘ।
ਹਾਂ, ਇਹ ਘਟਨਾ ਹੋਈ ਜੀ ਅੱਜ ਜਿਹੜੀ ਬੱਸ ਦਾ ਐਕਸੀਡੈਂਟ ਹੋਇਆ ਔਰ ਬੜੇ ਮੈਂ ਕਹਿ ਸਕਦਾ ਵੀ ਪਰਮਾਤਮਾ ਇਹੋ ਜਿਹਾ ਸਮਾਂ ਨਾ ਲੈ ਕੇ ਆਵੇ ਕਿਸੇ ਤੇ।
ਕਿੰਨੇ ਲੋਕ ਜ਼ਖਮੀ ਤੇ ਕਿੰਨਿਆਂ ਦੀ ਮੌਤ ਹੋਈ?
ਘੱਟੋ ਘੱਟ ਨਹੀਂ 4 ਦੇ ਕਰੀਬ ਜਿਹੜੇ ਲੋਕ ਦੱਸੇ ਜਾ ਰਹੇ ਨੇ ਵੀ ਉਹਨਾਂ ਦੀ ਮੌਤ ਹੋ ਚੁੱਕੀ ਹੈ ਔਰ 7 ਜਿਹੜੇ ਨੇ ਗੰਭੀਰ ਜ਼ਖਮੀ ਨੇ, ਜਿਹੜੇ ਸੀਰੀਅਸ ਨੇ, ਉਹਨਾਂ ਨੂੰ ਅੰਮ੍ਰਿਤਸਰ ਰੈਫਰ ਕੀਤਾ ਗਿਆ ਔਰ ਬਾਕੀ ਜਿਹੜੇ ਨੇ ਉਹ ਇੱਥੇ ਹਸਪੀਟਲ ਦੇ ਵਿੱਚ ਦਾਖਲ ਨੇ ਸਾਰੇ।
ਪੰਜਾਬ ਸਰਕਾਰ ਦੇ ਵਿੱਚ
ਦੇਖੋ ਜੀ, ਪੰਜਾਬ ਸਰਕਾਰ ਇੱਥੇ ਪਹੁੰਚ ਗਈ ਜੀ। ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ ਮੈਨੂੰ ਆਪ ਉਹਨਾਂ ਦਾ ਫੋਨ ਆਇਆ। ਉਹਨਾਂ ਨੇ ਮੈਨੂੰ ਕਿਹਾ ਵੀ ਫੌਰਨ ਜਿਹੜਾ ਉੱਥੇ ਪਹੁੰਚੋ ਔਰ ਮੈਂ ਤੁਹਾਨੂੰ ਪਤਾ ਇਲੈਕਸ਼ਨਾਂ ਦਾ ਦੌਰ ਚੱਲ ਰਿਹਾ ਸੀ, ਆਪਾਂ ਪਿੰਡਾਂ ਦੇ ਵਿੱਚ ਸੀ। ਮੈਂ ਸਾਰੇ ਕੰਮ ਛੱਡ ਕੇ, ਮੈਨੂੰ ਜਦੋਂ ਵੀ ਪਤਾ ਲੱਗਾ, ਮੈਂ ਫੌਰਨ ਹੀ ਸਾਰੇ ਕੰਮ ਛੱਡ ਕੇ ਤੇ ਮੈਂ ਇੱਥੇ ਪਹੁੰਚਿਆ।
ਕਿੰਨੀਆਂ ਕੁ ਟੀਮਾਂ ਹੁਣ ਆਈਆਂ ਇਹਨਾਂ ਦੇ ਨਾਲ?
ਦੇਖੋ ਜੀ, ਬਾਹਰੋਂ ਜਿੰਨੀਆਂ ਵੀ ਟੀਮਾਂ ਦੀ ਲੋੜ ਆ, ਪ੍ਰੋਪਰਲੀ ਟੀਮਾਂ ਦੇ ਰਹੇ ਹਾਂ ਜੀ। ਜਿੱਥੇ ਵੀ ਜਿਸ ਕਿਸਮ ਦੀ ਵੀ ਸਾਰੇ ਡਾਕਟਰਾਂ ਦੀ ਵੀ ਡਿਊਟੀ ਲੱਗ ਗਈ ਹੈ, ਸਾਡੇ ਸਿਵਲ ਸਰਜਨ ਸਾਹਿਬ ਵੀ ਆ ਗਏ ਨੇ ਸਾਰੇ, ਬਤੌਰ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ। ਬਸ ਇਹੋ ਹੀ ਆ ਵੀ ਪਰਮਾਤਮਾ ਇਹਨਾਂ ਪਰਿਵਾਰਾਂ 'ਤੇ ਆਸ਼ੀਰਵਾਦ ਰੱਖੇ ਜਿਹੜੇ ਸੀਰੀਅਸ ਨੇ। ਮੈਂ ਉਹ ਅਰਦਾਸ ਬੇਨਤੀ ਕਰਦਾ ਵਾਂ, ਉਹਨਾਂ ਨੂੰ ਪਰਮਾਤਮਾ ਆਪਣਾ ਓਟ ਆਸਰਾ ਦੇ ਕੇ ਉਹਨਾਂ ਦੀ ਤੰਦਰੁਸਤੀ ਦੀਆਂ ਕਾਮਨਾਵਾਂ ਕਰਦਾ।
ਸਰ, ਹੁਣ ਤੱਕ ਕੀ ਮਾਮਲਾ ਸਾਹਮਣੇ ਆਇਆ ਜੀ?
ਇਹ ਅੱਜ ਬੜਾ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ, ਇੱਕ ਬੱਸ ਦਾ ਐਕਸੀਡੈਂਟ ਹੋਇਆ। ਇਹ ਆਪਣਾ ਜਿਹੜਾ ਬਟਾਲਾ ਕਾਦੀਆਂ ਰੋਡ ਹੈ, ਉਸ ਰੋਡ ਦੇ ਉੱਤੇ। ਤਾਂ ਪ੍ਰੀਲਿਮਿਨਰੀ ਤੌਰ ਤੇ ਇੱਥੇ ਮੈਂ ਡਾਕਟਰ ਸਾਹਿਬ ਨੂੰ ਪੁੱਛ ਰਿਹਾ ਸੀਗਾ, ਤੋਂ ਤਿੰਨ ਕੈਜੁਅਲਟੀਜ਼ ਇਹਦੇ ਵਿੱਚ ਰਿਪੋਰਟਡ ਹੈਗੀਆਂ। ਤਾਂ ਇਸ ਤੋਂ ਇਲਾਵਾ 6 ਬੰਦੇ ਥੋੜੇ ਜਿਹੇ ਕ੍ਰਿਟੀਕਲ ਹੈ। Four have been already shifted to Amritsar. ਹੋਰ ਦੋ ਜਿਹੜੇ ਹੈਗੇ ਨੇ, ਉਹਨਾਂ ਦਾ ਇਲਾਜ ਮੁਆਲਜਾ ਚੱਲਦਾ ਪਿਆ, ਤਾਂ ਉਹਨਾਂ ਨੂੰ ਵੀ most likely we are sending to Amritsar, and ਬਾਕੀ ਇੱਥੇ ਹੋਰ 10-12 ਬੰਦੇ ਹੈ, so they have sustained minor injuries, they are stable.
ਦੱਸਿਆ ਜਾ ਰਿਹਾ ਕਿ ਬੱਸ ਜਿਹੜੀ ਹੈ ਰੋਜ਼ਾਨਾ ਹੀ ਬਹੁਤ ਤੇਜ਼ ਰਫ਼ਤਾਰ ਜਾਂਦੀ ਸੀ ਔਰ ਅੱਜ ਵੀ ਸਵਾਰੀਆਂ ਕਹਿ ਰਹੀਆਂ ਬਹੁਤ ਤੇਜ਼ ਰਫ਼ਤਾਰ ਸੀ।
ਅਸੀਂ ਉਹ ਚੈੱਕ ਕਰ ਰਹੇ ਨੇ, ਕੁਝ ਕੁਝ ਉਹ ਸੀਸੀਟੀਵੀ ਫੁਟੇਜ ਨੂੰ ਵੀ ਚੈੱਕ ਕਰ ਰਹੇ ਨੇ। ਉਹਦੇ 'ਚ ਇਹ ਵੀ ਆ ਰਿਹਾ ਕਿ ਅੱਗੇ ਮੋਟਰਸਾਈਕਲ ਆ ਰਿਹਾ ਸੀਗਾ, ਤਾਂ ਫਿਰ ਉਹਨਾਂ ਨੇ ਆਪਣਾ ਟਰਨ ਲੈ ਲਿਆ ਬੱਸ ਵਾਲੇ ਨੇ, ਉਹਦੇ ਕਰਕੇ ਉਹ ਜਾ ਕੇ ਕੰਧ ਦੇ ਵਿੱਚ ਗਾੜੀ ਵੜੀ। ਤਾਂ ਬਟ ਅਸੀਂ ਇਸ ਚੀਜ਼ ਨੂੰ ਐਸਟੈਬਲਿਸ਼ ਕਰ ਰਹੇ ਨੇ, ਪ੍ਰੋਪਰ ਇਨਵੈਸਟੀਗੇਸ਼ਨ ਇਹਦੇ 'ਚ ਕਰ ਰਹੇ ਨੇ, ਠੀਕ ਹੈ।